ਦਾ ਮੂੰਹ ਦੀ ਵੀ ਸੁਨੱਖੀ ਆ ਗਈ ਤੇ ਕੱਦ ਕੰਨੀਓ ਨਾ ਤੁਹਾਨੂੰ ਕੋਈ ਐ ਨਹੀਂ ਕਹਿ ਸਕਦਾ ਵੀ ਇਹ ਨਹੀਂ, ਢਾਂਚੇ ਤੋਂ ਤਾਂ ਲੱਗਦੀ ਹੈ ਵੀ। ਹਾਂ,
ਨਹੀਂ, ਬੰਦਿਆਂ ਤੋਂ ਵੀ ਸਾਫ ਸੁਥਰਿਆਂ ਤੋਂ ਆਈ ਹੋਈ ਆ। ਮੈਂ ਇੱਕ ਵਾਰ ਕਈ ਵਾਰ ਆਇਆ ਹੁੰਦਾਗਾ ਵੀ ਕੋਈ ਬਚਾਟਾਂ ਵਾਲੇ ਬੰਦੇ ਤੋਂ ਆਈ ਆ। ਠੀਕ ਹੈ, ਇੱਕ ਦਸ ਤੇ ਪੰਦਰਾਂ ਦੇ ਵਿਚਾਲੇ ਆਪਾਂ ਝੋਟੀ ਵਾਪਸ ਲੈ ਲਾਂਗੇ, ਜੇ ਵੱਧ ਵਿਕਦੀ ਹੈ ਕਿਸੇ ਦੀ ਵੇਚ ਲੈ।
ਇਹ ਆ ਦੇਖੋ, ਲੈ ਚੱਲ ਲੈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ ਤੇ ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਆਪਾਂ ਪਹੁੰਚੇ ਸੀ ਪਿੰਡ ਚਹਿਲਾਂਵਾਲ ਦੇ ਵਿੱਚ ਤੇ ਬਾਈ ਨਿੱਕੇ ਕੋਲੇ। ਅੱਜ ਨਾ ਤੁਸੀਂ ਤਾਂ ਪਹਿਲਾਂ ਕਮੈਂਟ ਕਰਕੇ ਦੱਸਿਓ ਜਰੂਰ, ਜਿਹੜੀ ਇੱਕ ਮੇਨ ਵੀਡੀਓ ਇਸ ਮੱਝ ਦੀ ਰਹੂਗੀ, ਜਿਹੜੀ ਮੱਝ ਸੂਈ ਜਾਂਦੀ ਆ। ਤੇ ਦੇਖ ਲਓ ਤੁਸੀਂ ਹਨਾ, ਕੋਈ ਕਾਹਲ ਨਹੀਂ ਕਰਦੇ, ਮੱਝ ਜਦੋਂ ਬੈਠ ਗਈ ਹਨਾ, ਆਪਦੀ ਆਪ ਸੂਵੇ ਫੇਰ ਹੀ ਫਾਇਦਾ ਹੁੰਦਾਗਾ। ਨਹੀਂ ਕਹਿੰਦੇ ਹੁੰਦੇ ਵੀ ਇਸ ਮੌਕੇ ਦੇ ਉੱਤੇ ਮੱਝ ਦਾ ਦੁੱਧ ਤਾਂ ਡਿਪੈਂਡ ਬਹੁਤ ਕਰਦੀ ਹੈ। ਜੇ ਮੱਝ ਆਪਦੀ ਆਪ ਸੂੰਦੀ ਹੈ ਨਾ, ਤਾਂ ਇੱਥੇ ਹੀ ਕਿਲੋ ਦੋ ਕਿਲੋ ਦੁੱਧ ਪਿਆ, ਜਦੋਂ ਜ਼ੋਰ ਲੱਗੂਗਾ ਇਹਦੀਆਂ, ਜੇ ਗੱਲ ਕਰੀਏ ਹਵਾਨਾ ਹੋਰ ਖੁੱਲੂਗਾ ਤੇ ਫਿਰ ਹੋਰ ਦੁੱਧ ਵੱਧ ਦੇਊਗੀ। ਆਪਣੀ ਸੋਚਣੀ ਚਲੋ ਇਹ ਹੈ, ਜਦੋਂ ਆਪਾਂ ਹੱਥ ਪਾ ਕੇ ਸਵਾਉਣੇ ਆ ਨਾ, ਤੇ ਉਦੋਂ ਚੱਕਰ ਕੀ ਹੈਗਾ, ਉਦੋਂ ਦਿੱਕਤਾਂ ਬਹੁਤ ਪੈ ਜਾਂਦੀਆਂ, ਇਨਫੈਕਸ਼ਨ ਹੋ ਜਾਂਦੀ, ਇਨਫੈਕਸ਼ਨ ਨਾਲ ਦੁੱਧ ਘਟਦਾ ਗਾ। ਬਾਕੀ ਇਸ ਵੀਡੀਓ ਦੀ ਜੇ ਗੱਲ ਕਰੀਏ ਅੱਜ ਵਾਲੀ ਦੀ, ਇਹ ਮੱਝ ਵਿਕਾਊ ਆ। ਜੇ ਕੋਈ ਇੱਕ ਦੋ ਪਸ਼ੂ ਹੋਰ ਹੋਏ ਹਨਾ ਬਾਈ ਦੇ ਉੱਪਰ, ਉਹ ਵੀ ਜਾਣਕਾਰੀ ਲੈ ਕੇ ਦੇਵਾਂਗੇ। ਇੱਧਰਲੇ ਪਾਸੇ ਨਿਗਾਹ ਮਾਰ ਲਓ, ਕੱਲੇ ਕੱਲੇ ਪਸ਼ੂ ਤੇ ਨਿਗਾਹ ਮਾਰ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਹੈਗੇ। ਤੇ ਇਹਨਾਂ ਦਾ ਕੰਮ ਜੇ ਗੱਲ ਕਰੀਏ ਵਪਾਰ ਦਾ, ਨਾਲ ਨਾਲ ਦੁੱਧ ਪਾਉਣ ਦਾ। ਤੇ ਇੱਕ ਤੁਹਾਨੂੰ ਮੈਂ ਤੁਹਾਡੇ ਵਾਸਤੇ ਬਾਹਲੀ ਚੰਗੀ ਇੱਕ ਤੋਕੜ ਗੱਬਣ, ਇਹ ਦੇਖ ਲਓ ਤੁਸੀਂ, ਇਹ ਆ ਗਈ ਤੋਕੜ, ਤੇ ਇਹਦੀ ਵੀ ਜਾਣਕਾਰੀ ਲੈ ਕੇ ਦੇਵਾਂਗੇ। ਬਾਕੀ ਸ਼ੁਰੂ ਕਰਾਂਗੇ ਆਪਾਂ ਉਸ ਮੱਝ ਤੋਂ, ਕੀ ਡਿਟੇਲ ਦਿੰਦਾ ਬਾਈ ਉਸ ਮੱਝ ਦੀ ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਬਾਕੀ ਹੁਣ ਤਾਂ ਜੇ ਗੱਲ ਕਰੀਏ ਨਾ, ਸਾਰਾ ਕੁਝ ਸਾਹਮਣੇ ਆ ਮਿੱਤਰੋ ਹਨਾ, ਕੱਲਾ ਕੱਲਾ ਥਣ ਜਿਹੜਾ ਲੇਵੇ ਨੂੰ ਲੱਗਿਆ ਤੇ ਮੱਝ ਹੁਣ ਸੂਣ ਦੇ ਜਮਾ ਤਿਆਰੀ ਦੇ ਵਿੱਚ ਹੈ। ਆਓ ਕਰਾਂਗੇ ਬਾਈ ਨਾਲ ਗੱਲਬਾਤ ਤੇ ਸਾਰੀ ਜਾਣਕਾਰੀ ਇਸ ਮੱਝ ਦੀ ਲੈ ਕੇ ਦਿੰਨੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਨਿੱਕਾ ਸਿੰਘ ਬਾਈ, ਪਿੰਡ ਚਹਿਲਾਂ ਵਾਲਾ, ਜ਼ਿਲ੍ਹਾ ਮਾਨਸਾ।
ਠੀਕ ਆ। ਅੱਜ ਆਪਣੇ ਕੋਲੇ
ਦੋ ਨਗ ਆ ਬਾਈ ਆਪਣੇ ਕੋਲੇ ਅੱਜ। ਇੱਕ ਤਾਂ ਗੱਬਣ ਤੋਕੜ ਆ ਗਈ ਝੋਟੀ, ਦੂਜਾ ਸੂਆ ਢਾਈ ਮਹੀਨਿਆਂ ਦੀ ਗੱਬਣ ਹੈਗੀ ਇਹ, ਤੇ ਇੱਕ ਆਪਣੇ ਕੋਲੇ ਆ ਤੁਹਾਡੇ ਖੜੇ ਖੜਿਆਂ ਤੇ ਝੋਟੀ ਸੂਈ ਆ।
ਠੀਕ ਹੈ, ਠੀਕ ਹੈ, ਤਾਜੀ ਸੂਈ ਆ ਗਈ।
ਹਾਂ, ਤਾਜੀ ਸੂਈ ਹੈ ਇਹ ਬਾਈ, ਚੌਥਾ ਸੂਆ ਸੂਈ ਹੈ।
ਇਹ ਸੂਆ ਕਿੰਨਵਾਂ ਸੂਈ ਆ ਬਈ ਆ ਝੋਟੀ? ਚੌਥਾ ਸੂਆ, ਠੀਕ ਆ।
ਹਾਂਜੀ।
ਤੇ ਜੇ ਗੱਲ ਕਰੀਏ ਆਪਾਂ ਦੁੱਧ ਦੀ, ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਬਈ ਚੌਦਾਂ ਤੋਂ ਪੰਦਰਾਂ ਦੇ ਵਿਚਾਲੇ ਖੁੱਲਾ ਪਾ ਦੂ ਜਮਾ।
ਖੁੱਲਾ ਪਾ ਦੂਗੀ।
ਹਾਂ ਹਾਂ, ਬੈਠਵੀਂ ਝੋਟੀ ਫਿਕਸ ਆਰਡਰ ਦੀ ਆ, ਥਣ ਲੇਵਾ ਬਹੁਤ ਚੰਗਾ ਹੈ।
ਮਧਰੀ ਗੋਡੀ ਤੇ ਬੈਠੀ ਝੋਟੀ ਆ ਗਈ ਹਨਾ, ਲੇਟਵੀਂ ਹਨਾ, ਸਹੀ ਗੱਲ ਆ।
ਹਾਂ, ਜਾਂ ਮੁੱਠੀ ਮੁੱਠੀ ਵਾਲਾ ਥਣ ਮਗਰ ਕੱਟਾ।
ਠੀਕ ਹੈ। ਤੇ ਹੈ ਕੱਟਾ ਪਰ ਮਗਰ ਹਨਾ,
ਆਪਾਂ ਨੂੰ ਪਹਿਲਾਂ ਐ ਲੱਗਦਾ ਵੀ ਕੱਟੀ ਦੇਊਗੀ, ਪਰ ਦੇ ਤਾਂ ਕੱਟਾ।
ਹਾਂ ਢੰਗ ਕੱਟੀ ਵਾਲੇ ਆ ਹਨਾ, ਢੰਗ ਕੱਟੀ ਵਾਲੇ ਸਾਰੇ।
ਹਾਂ, ਸਾਰੇ ਢੰਗ ਕੱਟੀ ਵਾਲੇ।
ਤੈਨੂੰ ਮੈਂ ਦੱਸਾਂ ਗੱਲ ਆ, ਦੇਖੋ ਮੂੰਹ ਵੀ ਬਹੁਤ ਸੋਹਣਾ ਹੈਗਾ, ਛੋਟਾ ਜਿਹਾ ਮੂੰਹ, ਕੰਨ ਕੁੰਨ ਵੀ ਛੋਟਾ, ਤੇ ਹੈ ਢੰਗ ਸਾਰੇ ਕੱਟੀ ਵਾਲੀ, ਪਰ ਹੈ ਕੱਟਾ ਮਿੱਤਰੋ। ਤੇ ਐਂ ਕਰ ਹੁਣ ਮੱਝ ਖੋਲ ਕਰ ਆਪਾਂ ਤੋਰ ਕੇ ਦਿਖਾ ਦਈਏ। ਚੌਥਾ ਸੂਆ ਮਿੱਤਰੋ ਮੱਝ ਸੂਈ ਆ। ਮੱਝ ਦੀ ਜੇ ਗੱਲ ਕਰੀਏ ਬਣਤਰ ਦੀ, ਲੇਵੇ ਲੂਵੇ ਤੋਂ ਤਾਂ ਬਾਹਲੀ ਚੰਗੀ ਆ। ਦੇਖਿਓ ਐਨ ਪੂਰਾ ਚੰਗਾ ਸੋਹਣਾ ਲੇਵੇ ਦੀ। ਤੇ ਇੱਕ ਗੱਲ ਹੋਰ ਆ, ਤਾਜ਼ੀ ਸੂਈ ਆ ਗਈ ਆਪਣੇ, ਜਿੰਨਾ ਕੁ ਲੇਵਾ ਇਹਨੇ ਤਿਆਰ ਕੀਤਾ ਉਹ ਸਾਡੇ ਸਾਹਮਣੇ ਹੈ। ਇੱਧਰ ਹੀ ਲੈ ਚੱਲ, ਇਹ ਇੱਧਰਲੇ ਪਾਸੇ ਆ ਦੇਖੋਗੇ ਤੁਸੀਂ, ਸਮੀ ਭਲੀ ਬਾਹਲੀ ਚੰਗੀ ਆ। ਲੇਵੇ ਵਾਲੇ ਤਾਂ ਜੇ ਗੱਲ ਕਰੀਏ ਨਾ, ਐਨ ਪੂਰਾ ਸੋਹਣਾ ਲੇਵਾ ਤਿਆਰ ਕੀਤਾ ਹੋਇਆ। ਆਹ ਦੇਖੋ ਲੈ ਇਹ ਆ ਦੇਖੀ, ਲੈ ਲੇਵੇ ਵਾਲੇ ਪਾਸੋਂ ਬਹੁਤ ਜ਼ਿਆਦਾ ਚੰਗੀ ਆ। ਨਿੱਕੇ ਬਈ, ਜੇ ਹੁਣ ਆਪਾਂ ਬੰਨਦੇ ਕਰਾਂ, ਮੂਹਰੋਂ ਦਿਖਾਵਾਂ ਲੇਵਾ ਮੈਂ। ਇਹ ਆ ਦੇਖੋ, ਲੈ ਚੱਲ ਲੈ ਚੱਲ। ਅੱਛਾ ਬਈ ਨਿੱਕੇ, ਜੇ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਕਰਤਾ ਲੈਣ ਦੇਣ ਜਾ?
ਲੈਣ ਦੇਣ ਬਈ ਇੱਕ ਚਾਲੀ ਆ।
ਅੱਛਾ,
ਹਾਂ, ਚਾਲੀ ਚੋਂ ਮਾਨਤਾਨ ਹੋ ਜੂ ਮੌਕੇ ਤੇ।
ਮੌਕੇ ਤੇ ਕਰ ਹੀ ਦੇ ਫਿਰ ਮੌਕਾ, ਕਿੰਨੀ ਛੋੜ ਕਰੇਗਾ?
ਹਾਂ ਹਾਂ, ਬਸ ਦੋ ਹਜ਼ਾਰ ਘੱਟ ਕਰ ਲਾਂਗੇ, ਇੱਕ ਅਠੱਤੀ ਦੀ ਮੈਂ ਦੇ ਦੇਂਗੇ।
ਇੱਕ ਅਠੱਤੀ ਦੀ, ਠੀਕ ਹੈ।
ਹਾਂਜੀ।
ਤੇ ਜੇ ਗੱਲ ਕਰੀਏ ਦੁੱਧ ਵਾਲਾ ਪੱਖ ਇਹਦਾ,
ਦੁੱਧ ਬਈ ਯਾਰ ਚੌਦਾਂ ਕਿਲੋ ਦੀ ਤਾਂ ਆਪਾਂ ਓਟ ਲੈ ਕੇ ਦੇਵਾਂਗੇ, ਐਵੇਂ ਅਠਾਰਾਂ ਉੱਨੀ ਕਹੀ ਜਾਈਏ, ਉਹ ਗੱਲਾਂ 'ਚ ਦਮ ਨਹੀਂ ਹੈਗਾ।
ਠੀਕ ਹੈ, ਵੀ ਚੌਦਾਂ,
ਹਾਂ, ਚੌਦਾਂ ਕਿਲੋ ਜਮਾ ਖੁੱਲਾ ਦੇਊਗੀ। ਮਾਲਕਾਂ ਨੇ ਆਪਾਂ ਨੂੰ ਪੰਦਰਾਂ ਕਿਲੋ ਕਿਹਾ, ਆਪਾਂ ਚੌਦਾਂ ਕਿਲੋ ਕਹਿ ਕੇ ਵੇਚਦੇ ਆ ਮੈਂ ਇਹਨੂੰ।
ਠੀਕ ਹੈ ਗੱਲ।
ਹਾਂਜੀ
ਨਹੀਂ ਉਹ ਆਏ ਜਿਵੇਂ ਸਰੀਰ ਸਮੀ ਭਲੀ,
ਹਾਂ, ਸਾਰੀਆਂ ਸਾਰੇ ਢੰਗਾਂ ਤੋਂ ਲੱਗਦੀਆਂ, ਮੈਂ ਪੰਦਰਾਂ ਸੋਲਾਂ ਸੇਰੀ ਹੈ, ਪਰ ਆਪਾਂ ਚੌਦਾਂ ਕਿਲੋ ਮੈਂ ਕਹਿ ਕੇ ਦੇਵਾਂਗੇ।
ਠੀਕ ਹੈ, ਵੈਰੀ ਗੁੱਡ।
ਹਾਂਜੀ
ਅੱਛਾ, ਹੁਣ ਦੂਜੇ ਨਗ ਦੀ ਜਾਣਕਾਰੀ ਦੇ, ਜਿਹੜੀ ਤੇਰੇ ਪਿੱਛੇ ਖੜੀ ਹੈ ਝੋਟੀ ਹੈ ਨਾ, ਇਹ ਕਿੰਨਵੇਂ ਸੂਏ ਵਾਸਤੇ?
ਹਾਂਜੀ ਹਾਂ, ਇਹ ਗਾਹਾਂ ਤੀਜੇ ਸੂਏ ਵਾਸਤੇ ਸੂਣਾ ਬਈ ਇਹਨੇ, ਦੋ ਸੂਏ ਹੋਈ ਸੂਈ ਹੋਈ ਹੈ।
ਅੱਛਾ, ਠੀਕ ਹੈ
ਹਾਂ, ਢਾਈ ਮਹੀਨੇ ਦੀ ਚੈੱਕ ਪਾਸ ਹੈ।
ਠੀਕ ਹੈ।
ਹਾਂ, ਛੇ ਕਿਲੋ ਦੁੱਧ ਹੈ, ਇੱਕ ਟਾਈਮ ਟੀਕੇ ਦੀ ਮਿਲਦੀ ਹੈ।
ਅੱਛਾ, ਇੱਕ ਟਾਈਮ।
ਹਾਂ ਹਾਂ,
ਅੱਛਾ, ਉਹਨਾਂ ਦੇ ਘਰੇ ਕਿਵੇਂ ਸੀ ਬਾਈ ਫਿਰ?
ਉਹਨਾਂ ਦੇ ਘਰੇ ਬਈ ਚਾਟ ਤੇ ਮਿਲਦੀ ਸੀ, ਆਪਣੇ ਕੋਲੇ ਪੰਜ ਛੇ ਦਿਨ ਹੋ ਗਏ ਇਹਨੂੰ। ਐਵੇਂ ਆਖੀਏ ਆਪਾਂ ਇੱਕ ਟਾਈਮ ਟੀਕੇ ਦੀ ਚੋਨੇ ਇਹਨੂੰ, ਟੀਕੇ ਤੇ ਕੋਈ ਚੱਕਰ ਨਹੀਂ, ਟੀਕਾ ਲਾਇਆ ਜਦੋਂ ਮੂਹਰੇ ਤੇ ਬਾਲਟੀ ਧਰ ਕੇ ਚਬਾਉਂਦੀ ਹੈ।
ਅੱਛਾ, ਉੱਥੇ ਹਾਂ, ਅੱਛਾ, ਉਹ ਨਹੀਂ ਕੰਮ ਹੈਗਾ।
ਹਾਂ, ਉਹ ਨਹੀਂ ਹੈਗਾ ਲੱਤਾਂ ਮਾਰਨ ਵਾਲਾ ਕੰਮ ਨਹੀਂ।
ਅੱਛਾ, ਚਾਟ ਤੇ ਫਿਰ ਲੱਗ ਵੀ ਸਕਦੀ ਹੈ
ਚਾਟ ਤੇ ਲੱਗ ਸਕਦੀ ਆ ਬਾਈ, ਗੱਲ ਕਰ ਆਪਣੇ ਕੋਲੇ ਹੁਣ ਮਾਲ ਵੱਧ ਹੁੰਦਾ ਚੋਣ ਵਾਲਾ, ਆਪਣੇ ਕੋਲੇ ਇੰਨਾ ਟਾਈਮ ਨਹੀਂ ਹੁੰਦਾ ਵੀ ਆਪਾਂ ਮੱਥਾ ਮਾਰ ਲਈਏ।
ਵੀ ਮੱਥਾ ਮਾਰ ਲਈਏ।
ਹਾਂਜੀ,
ਉੱਥੇ ਦੋ ਟਾਈਮ ਉਹਨਾਂ ਦੇ ਘਰੇ ਦੋ ਸੀ ਕਿ ਇੱਕ ਟਾਈਮ ਹੀ?
ਉਹਨਾਂ ਦੇ ਘਰੇ ਦੋ ਟਾਈਮ ਮਿਲਦੀ ਰਹੀ ਆ ਬਾਈ।
ਅੱਛਾ
ਹਾਂ, ਉਹਨਾਂ ਨੇ ਐ ਜ਼ਰੂਰ ਆਖਿਆ ਵੀ ਵਿੱਚ ਦੀ ਇੱਕ ਅੱਧਾ ਡੰਗ ਛੱਡ ਜਾਂਦੀ ਹੈ, ਤੇ ਉਹਨਾਂ ਦੇ ਘਰੇ ਦੋਨੇ ਟਾਈਮ ਮਿਲਦੀ ਸੀ, ਆਪਣੇ ਘਰੇ ਹੁਣ ਇੱਕ ਟਾਈਮ ਟੀਕੇ ਤੇ ਮਿਲਦੀ ਹੈ।
ਅੱਛਾ, ਠੀਕ ਹੈ ਠੀਕ ਹੈ।
ਹਾਂ
ਚਲੋ ਖੋਲ ਫਿਰ ਕਰਾਂ। ਕੱਦ ਘੱਟ ਬਹੁਤ ਆ ਹਨਾ,
ਹਾਂ, ਕੱਦ ਕਾਠ ਬਹੁਤ ਆ ਬਾਈ, ਸਾਰਾ ਪੱਖ ਹੀ ਚੰਗਾ ਝੋਟੀ ਦਾ।
ਢਾਂਚਾ ਚੰਗਾ ਮਿੱਤਰੋ ਝੋਟੀ ਦਾ, ਮੂੰਹ ਦੀ ਵੀ ਸੁਨੱਖੀ ਆ ਗਈ। ਤੇ ਕੱਦ ਕੰਨੀਓ ਨਾ ਤੁਹਾਨੂੰ ਕੋਈ ਐ ਨਹੀਂ ਕਹਿ ਸਕਦਾ ਵੀ ਇਹ ਛੋਟੇ ਕੱਦ ਕਾਠ ਦੀ ਝੋਟੀ ਆ ਗਈ, ਇਹ ਬਹੁਤ ਚੰਗੇ। ਆਹ ਦੇਖੋ ਬਣਤਰ ਥੱਲੋਂ ਲੇਵੇ ਦੀ ਬਣਤਰ ਚੰਗੀ ਰਹੂਗੀ ਹਨਾ, ਥਣ ਵੀ ਜਿਹੜਾ ਸੋਹਣਾ ਐਨ। ਜੇ ਤਾਂ ਹੁਣ ਹੋਵੇ ਦੁੱਧ ਦੇ ਥੱਲੇ ਵਾਹਵਾ ਹਰਾ, ਫਿਰ ਤਾਂ ਜੇ ਗੱਲ ਕਰਕੇ ਇਹ ਲੇਵਾ ਫੁੱਲ ਦਿਖਾਵੇ ਹਨਾ। ਤੇ ਬੰਦ ਜਿਹਾ ਲੇਵਾ, ਇਹ ਮੈਂ ਤੁਹਾਨੂੰ ਦੱਸਾਂ ਗੱਲ, ਬੰਦ ਲੇਵਾ ਦੀ ਇਹ ਵੀ ਝੋਟੀ ਬੰਦ ਲੇਵੇ ਦੀ ਰਹੂਗੀ। ਆ ਦੇਖੋ ਥਣ ਕੱਲਾ ਕੱਲਾ ਹੈਗਾ। ਤੇ ਬਾਕੀ ਆਜੋ ਰੇਟ ਦੀ ਜਾਣਕਾਰੀ ਲੈ ਕੇ ਦਿੰਦੇ ਆ। ਠੀਕ ਹੈ ਬਾਈ, ਹੁਣ ਜੇ ਆਪਾਂ ਇਸ ਝੋਟੀ ਦੇ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਕਰਤਾ?
ਰੇਟ ਬਈ ਅੱਸੀ ਕਰਾ ਲਾ, ਪਚਾਸੀ ਕਰਾ ਲਾ, ਅਠੱਤਰ ਹਜ਼ਾਰ ਦੀ ਝੋਟੀ ਦੇਵਾਂਗੇ ਆਪਾਂ।
ਅਠੱਤਰ ਹਜ਼ਾਰ ਦੀ, ਠੀਕ ਹੈ।
ਹਾਂਜੀ ਹਾਂ,
ਕੋਈ ਮਾੜੀ ਮੋਟੀ ਛੋਟ ਛੱਪਾ ਹੋ ਜਾਊਗਾ?
ਮੌਕੇ ਤੇ ਹੋ ਜੂ ਮਾਨਤਾ ਨਾ। ਇੱਕ ਗੱਲ ਹੋਰ ਹੈ ਬਈ, ਤਾਜੀ ਸੂਈ ਇੱਕ ਦਸ ਦੀ ਤਾਂ ਆਪਾਂ ਕਹਿੰਦੇ ਆ ਵੀ ਆਪਾਂ ਵਾਪਸ ਲੈ ਲਾਂਗੇ, ਠੀਕ ਹੈ, ਇੱਕ ਦਸ ਤੇ ਪੰਦਰਾਂ ਦੇ ਵਿਚਾਲੇ ਆਪਾਂ ਝੋਟੀ ਵਾਪਸ ਲੈ ਲਾਂਗੇ, ਜੇ ਵੱਧ ਵਿਕਦੀ ਹੈ ਕਿਸੇ ਦੀ ਵੇਚ ਲੈ।
ਹਾਂ ਹਾਂ, ਠੀਕ ਹੈ ਠੀਕ ਹੈ ਗੱਲ ਉਦੋਂ, ਠੀਕ ਹੈ,
ਹਾਂ, ਗਾਹਾਂ ਵਾਲੇ ਸੂਏ ਵਾਸਤੇ ਕਿਸੇ ਰੁੱਤ ਚ ਆ ਜੇ ਤੇ ਲੋ ਢਾਈ ਮਹੀਨਿਆਂ ਦੀ ਗੱਭਣ ਹੈ, ਜਿਹੜੀ ਵੀ ਰੁੱਤ ਚ ਆਊ ਆਪਾਂ ਇੱਕ ਦਸ ਇੱਕ ਲੱਖ ਦਸ ਹਜ਼ਾਰ ਤੋਂ ਲੈ ਕੇ ਪੰਦਰਾਂ ਹਜ਼ਾਰ ਦੇ ਵਿੱਚ ਵਿੱਚ ਵਾਪਸ ਕਰਾ ਲਾਂਗੇ।
ਵਾਪਸ ਕਰਾ ਲੇਗਾ, ਫੋਨ ਮਾਰ ਦੇ।
ਹਾਂਜੀ ਹਾਂ, ਫੋਨ ਮਾਰਦੇ ਅਗਲਾ, ਤਿਆਰ ਹੋ ਗਈ ਜਦੋਂ, ਭਾਵੇਂ ਪੰਜ ਚਾਰ ਦਿਨਾਂ ਦੀ ਕੱਚੀ ਭਾਵੇਂ ਸੂਈ ਹੋਈ ਝੋਟੀ, ਆਪਾਂ ਨੂੰ ਫੋਨ ਮਾਰਦੇ, ਆਪਾਂ ਝੋਟੀ ਲੈ ਲਾਂਗੇ।
ਲੈ ਲਓਗੇ, ਠੀਕ ਹੈ ਗੱਲ, ਇਹ ਵੀ ਗੱਲ ਨਿਬੜ ਗਈ ਹਨਾ।
ਹਾਂ ਹਾਂ ਹਾਂਜੀ।
ਮੈਨੂੰ ਐਂ ਦੱਸ ਫਿਰ, ਜੇ ਗੱਲ ਕਰੀਏ ਤਾਜੀ ਸੂਈ ਦਾ ਦੁੱਧ ਕਿੰਨਾ ਇਹਦਾ?
ਤਾਜੀ ਸੂਈ ਦਾ ਬਈ ਕਹਾਉਣ ਨੂੰ ਕੁਛ ਮਰਜ਼ੀ ਕਹਾ ਲਾ, ਕਿਉਂ ਅਗਲਾ ਕਹਿੰਦਾ ਹੁਣ ਤੋਕੜਾ ਭਕਾਈ ਮਾਰੀ ਜਾਂਦੇ ਆ, ਪਰ ਇਹਦੇ ਥੱਲੇ ਬਈ ਚੌਦਾਂ ਕਿਲੋ ਦੁੱਧ ਮਾਲਕਾਂ ਨੇ ਖੁੱਲਾ ਚੋਇਆ।
ਚੌਦਾਂ ਕਿਲੋ, ਠੀਕ ਆ।
ਹਾਂ,
ਨਹੀਂ ਢਾਂਚੇ ਤੋਂ ਤਾਂ ਲੱਗਦੀ ਹੈ ਵੀ। ਹਾਂ
ਨਹੀਂ ਬੰਦਿਆਂ ਤੋਂ ਵੀ ਸਾਫ ਸੁਥਰਿਆਂ ਤੋਂ ਆਈ ਹੋਈ ਆ। ਮੈਂ ਇੱਕ ਵਾਰ ਕਈ ਵਾਰ ਆਇਆ ਹੁੰਦਾਗਾ ਵੀ ਕੋਈ ਬਚਾਟਾਂ ਵਾਲੇ ਬੰਦੇ ਤੋਂ ਆਈ ਆ, ਜਮਾਂ ਦੇਸੀ ਬੰਦਿਆਂ ਤੋਂ ਮੈਂਸ ਆਈ ਹੋਈ ਆ।
ਠੀਕ ਹੈ ਗੱਲ, ਚਲੋ ਚੰਗੀ ਗੱਲ ਆ।
ਹਾਂ,
ਲੈ ਵੀ ਮਿੱਤਰਾ, ਮੈਨੂੰ ਐਂ ਦੱਸ ਹੁਣ ਤੇਰੇ ਕੋਲ ਨੰਬਰ ਜਿਹੜਾ ਹੈਗਾ ਉਹ ਦੇ ਕਰ, ਕਿਹੜਾ ਚੱਲਦਾ?
ਅਠਾਨਵੇਂ ਪੰਜ ਸੌ ਪਚਵੰਜਾ ਬਾਈ ਤਿਹੱਤਰ ਪੰਜ ਸੌ ਬਾਰਾਂ।
ਹਾਂ ਠੀਕ ਹੈ।
ਹਾਂ।
ਤੇ ਲੋ ਵੀ ਇਹ ਸਾਡੇ ਜੇ ਗੱਲ ਕਰਕੇ ਬਾਈ ਨਿੱਕਾ ਸੀ ਗਵਾਂਢ ਪਿੰਡ ਦੇ ਵਿੱਚੋਂ, ਤੇ ਬਾਕੀ ਸਾਰੇ ਪਸ਼ੂ ਇਹ ਚੰਗੀ ਰੱਖਦਾ, ਚੰਗੀ ਲਿਆਉਂਦਾ ਹਨਾ, ਤੇ ਵਪਾਰ ਦਾ ਕੰਮ ਆ। ਕਿਵੇਂ ਲੱਗੀ ਆਹ ਤੋਕੜ ਝੋਟੀ ਇਹ ਵੀ ਕਮੈਂਟ ਕਰਕੇ ਦੱਸਿਓ, ਤੇ ਜਿਹੜੀ ਤਾਜੀ ਸੂਈ ਹੈ ਇਹ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ, ਰੇਟ ਚੰਗੇ ਲੱਗੇ ਨਾ, ਵੀਡੀਓ ਸ਼ੇਅਰ ਜ਼ਰੂਰ ਕਰਿਓ।